ਈਰਾਨ ਦੀ ਬੰਦਰ ਅੱਬਾਸ ਬੰਦਰਗਾਹ ਤੇ ਹੋਏ ਧਮਾਕੇ 'ਚ ਹੁਣ ਤੱਕ ਦਰਜਨਾਂ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿੱਥੇ ਸੱਤ ਸੌ ਤੋਂ ਵੱਧ ਲੋਕ ਇਸ ਹਾਦਸੇ 'ਚ ਜ਼ਖਮੀ ਹੋ ਚੁੱਕੇ ਨੇ। ਦੱਸ ਦਈਏ ਕਿ ਜਿੱਥੇ ਬੀਤੇ ਕੱਲ ਈਰਾਨ ਦੀ ਬੰਦਰ ਅੱਬਾਸ ਬੰਦਰਗਾਹ ਤੇ ਇੱਕ ਧਮਾਕਾ ਹੁੰਦਾ ਹੈ ਤੇ ਇਸ ਧਮਾਕੇ 'ਚ ਹੁਣ ਤੱਕ ਚੌਦਾਂ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਇਸ ਹਾਦਸੇ 'ਚ ਸੱਤ ਸੌ ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ। ਦੱਸ ਦਈਏ ਕਿ ਇਹ ਅੱਗ ਜੋ ਹੈ, ਇਹ ਛੋਟੀ ਜਿਹੀ ਅੱਗ ਵੱਡਾ ਵਿਸ਼ਾਲ ਰੂਪ ਤੈਅ ਕਰ ਲੈਂਦੀ ਹੈ, ਜਿੱਥੇ ਦੱਸ ਦਈਏ ਕਿ ਇਹ ਛੋਟੀ ਜਿਹੀ ਅੱਗ ਕੰਟੇਨਰਾਂ ਤੱਕ ਫੈਲਦੀ ਹੈ, ਕੰਟੇਨਰਾਂ 'ਚ ਮੌਜੂਦ ਜਲਨਸ਼ੀਲ ਪਦਾਰਥਾਂ ਤੱਕ ਪਹੁੰਚਦੀ ਹੈ ਤੇ ਅੱਗ ਇੱਕ ਵਿਸ਼ਾਲ ਰੂਪ ਜੋ ਹੈ ਉਹ ਲੈ ਲੈਂਦੀ ਹੈ। ਹੁਣ ਤੱਕ ਇਸ ਹਾਦਸੇ 'ਚ ਦਰਜਨਾਂ ਤੋਂ ਵੱਧ, ਯਾਨੀ ਕਿ ਚੌਦਾਂ ਲੋਕਾਂ ਦੀ ਜਾਨ ਜਾ ਚੁੱਕੀ ਹੈ ਤੇ ਸੱਤ ਸੌ ਤੋਂ ਵੱਧ ਲੋਕ ਇਸ ਹਾਦਸੇ 'ਚ ਜ਼ਖਮੀ ਹੋ ਚੁੱਕੇ ਨੇ। ਸੋ ਈਰਾਨ ਦੀ ਇਹ ਬੰਦਰ ਅਬਾਸ ਬੰਦਰਗਾਹ ਹੈ, ਜਿੱਥੇ ਭਿਆਨਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਇਸ ਹਾਦਸੇ ਦੀ ਆਵਾਜ਼ ਛੱਬੀ ਕਿਲੋਮੀਟਰ ਤੱਕ ਸੁਣਦੀ ਹੈ। ਨੇੜੇ ਦੀਆਂ ਬਿਲਡਿੰਗਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਜੋ ਨੇ ਉਹ ਚਕਨਾਚੂਰ ਹੋ ਜਾਂਦੇ ਨੇ, ਪਰ ਜਾਨੀ ਨੁਕਸਾਨ ਵੀ ਇਸ ਹਾਦਸੇ 'ਚ ਹੋਇਆ ਹੈ, ਜਿੱਥੇ ਚੌਦਾਂ ਲੋਕਾਂ ਦੀ ਮੌਤ ਜੋ ਹੈ ਇਸ ਧਮਾਕੇ 'ਚ ਚਲੀ ਗਈ ਹੈ ਤੇ ਹੁਣ ਸੱਤ ਸੌ ਤੋਂ ਵੱਧ ਲੋਕ ਦੱਸੇ ਜਾ ਰਹੇ ਨੇ ਜੋ ਇਸ ਹਾਦਸੇ 'ਚ ਜ਼ਖਮੀ ਨੇ। ਤਾਂ ਈਰਾਨ ਦੀ ਬੰਦਰ ਅਬਾਸ ਬੰਦਰਗਾਹ, ਜਿੱਥੇ ਇਹ ਜਲਨਸ਼ੀਲ ਪਦਾਰਥਾਂ ਤੱਕ ਇਹ ਅੱਗ ਪਹੁੰਚਦੀ ਹੈ ਤੇ ਅੱਗ ਇੱਕ ਵਿਸ਼ਾਲ ਰੂਪ ਲੈ ਲੈਂਦੀ ਹੈ।